ਜ਼ਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਹੁਣ ਤੱਕ ਚਾਰ ਰਾਊਂਡ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਲੀਡ ਕਰ ਰਹੇ ਨੇ। ਇਸ ਨਤੀਜਿਆਂ ਦੇ ਬਾਰੇ ਪੂਰੀ ਅਪਡੇਟਸ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਅਪਡੇਟਸ ਆ ਰਹੀਆਂ ਨੇ ਹੁਣ ਤੱਕ ਚਾਰ ਰਾਊਂਡ ਤੋਂ ਬਾਅਦ?
ਬਿਲਕੁਲ, ਅਗਰ ਚਾਰ ਰਾਊਂਡ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਸਿੱਕਾ ਹੈ ਉਹ ਸੰਜੀਵ ਅਰੋੜੇ ਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਿਹੜਾ ਸਭ ਤੋਂ ਵੱਡਾ ਉਲਟ ਫੇਰ ਇਸ ਚੋਣਾਂ ਦੇ ਵਿੱਚ ਨਤੀਜਿਆਂ ਜਿਹੜਾ ਨਜ਼ਰ ਆ ਰਿਹਾ, ਜਿਹੜਾ ਭਾਜਪਾ ਦਾ ਵੋਟ ਬੈਂਕ ਵਧਿਆ, ਕਿਉਂਕਿ ਅਸੀਂ ਲਗਾਤਾਰ ਗੱਲ ਕਰ ਰਹੇ ਸੀ ਕਿ ਭਾਜਪਾ ਇਸ ਵਾਰ ਕੁਝ ਅਲੱਗ ਕਰੇਗੀ। ਤਾਂ ਤੁਸੀਂ ਦੇਖੋ, ਜਦੋਂ ਤਿੰਨ ਰਾਊਂਡ ਦੇ ਨਤੀਜੇ ਪੂਰੇ ਹੁੰਦੇ ਨੇ ਤੇ ਉਸ ਵੇਲੇ 5200 ਵੋਟਾਂ ਜਿਹੜੀਆਂ ਸੀ ਉਹ ਜੀਵਨ ਗੁਪਤਾ ਨੂੰ ਸੀ ਤੇ 5000 ਭਾਰਤ ਭੂਸ਼ਣ ਆਸ਼ੂ ਨੂੰ ਸੀ। ਤਾਂ ਕੁੱਲ ਮਿਲਾ ਕੇ ਅਗਰ ਕਲੋਜ਼ ਫਾਈਟ ਦੀ ਗੱਲ ਕੀਤੀ ਜਾਵੇ ਤੇ ਉਹ ਜਿਹੜੀ ਹੈ ਭਾਜਪਾ ਤੇ ਕਾਂਗਰਸ ਵਿਚਾਲੇ ਚੱਲ ਰਹੀ ਹੈ, ਕਿਉਂਕਿ ਲੱਗ ਰਿਹਾ ਹੈ ਕਿ ਸੰਜੀਵ ਅਰੋੜਾ ਆਪਣਾ ਜਿਹੜਾ ਸਿਕੰਦਰ ਹੈ ਬਣ ਸਕਣਗੇ, ਲੇਕਿਨ ਭਾਜਪਾ ਨੇ ਜਿਹੜੀ ਇੱਕ ਛਾਲ ਮਾਰੀ ਹੈ ਉਹ ਕਿਤੇ ਨਾ ਕਿਤੇ ਇਸ ਵੇਲੇ ਪੂਰੇ ਇਸ ਇਲੈਕਸ਼ਨ ਦਾ ਇੱਕ ਸੈਂਟਰ ਪੁਆਇੰਟ ਬਣ ਗਈਆਂ ਨੇ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਆਈ ਹੈ ਉਹ ਇੱਕ ਅਲੱਗ ਫੈਕਟਰ ਹੈ, ਕਿਉਂਕਿ ਰਵਨੀਤ ਬਿੱਟੂ ਕਾਫੀ ਚੋਣਾਂ 'ਚ ਮਿਹਨਤ ਕਰ ਰਹੇ ਸੀ, ਕਾਫੀ ਜ਼ਿਆਦਾ ਸੜਕਾਂ ਤੇ ਉਤਰੇ ਸੀ ਔਰ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਭਾਜਪਾ ਜ਼ਰੂਰ ਕਰੇਸੀ। ਲੋਕ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾ ਰਹੇ ਸੀ ਕਿ ਭਾਜਪਾ ਨੂੰ ਵੋਟਾਂ ਬਹੁਤ ਪਈਆਂ ਨੇ ਔਰ ਉਹ ਗੱਲ ਕਿਤੇ ਨਾ ਕਿਤੇ ਇਸ ਵੇਲੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਹਿਲੇ ਹੀ ਅਗਰ ਤਿੰਨ ਜਾਂ ਚਾਰ ਰਾਊਂਡਾਂ ਦੀ ਗੱਲ ਕਰੀਏ ਤਾਂ ਤਿੰਨ ਚਾਰ ਰਾਊਂਡ ਦੇ ਵਿੱਚ ਹੀ ਭਾਰਤ ਭੂਸ਼ਣ ਆਸ਼ੂ ਪਿਛੜਦੇ ਨਜ਼ਰ ਆ ਰਹੇ ਨੇ। ਇਹ ਇੱਕ ਵਾਰੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਹੋਏ ਹੋਣ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੋਵੇ ਕਿ ਠੀਕ ਹੈ ਜੀ, ਤੁਹਾਡੀ ਮੇਰੀ ਕਲੋਜ਼ ਫਾਈਟ ਹੈ। ਤਾਂ ਅਗਰ ਚਾਰ ਰਾਊਂਡਾਂ ਦੀ ਗੱਲ ਕਰੀ ਜਾਵੇ ਤਾਂ 3500 ਦੇ ਕਰੀਬ ਜਿਹੜਾ ਹੈ ਮਾਰਜਨ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਕਿ ਇਹਦਾ ਮਤਲਬ ਹਰ ਇੱਕ ਰਾਊਂਡ ਦੇ ਵਿੱਚ 1000 ਦਾ ਆਲਮੋਸਟ ਜਿਹੜਾ ਹੈ ਉਹ ਫਰਕ ਲੈ ਕੇ ਦੋਨੇ ਪਾਰਟੀਆਂ ਦੇ ਮੁਕਾਬਲੇ ਜਿਹੜਾ ਹੈ ਸੰਜੀਵ ਅਰੋੜਾ ਚੱਲ ਰਹੇ ਨੇ। ਤਾਂ ਅਗਰ 14 ਰਾਊਂਡਾਂ ਦੀ ਗੱਲ ਕੀਤੀ ਜਾਵੇ, ਅਗਰ ਇਸੇ ਆਂਕੜੇ ਨਾਲ ਚੱਲੀਏ ਤਾਂ ਤਕਰੀਬਨ 12 ਤੋਂ 14,000 ਦੀ ਜਿੱਤ ਜਿਹੜੇ ਹੈ ਸੰਜੀਵ ਅਰੋੜਾ ਪ੍ਰਾਪਤ ਕਰ ਸਕਦੇ ਨੇ। ਪਰ ਫਿਲਹਾਲ ਅਗਰ ਇਸ ਵਾਰ ਕੋਈ ਚੋਣਾਂ ਦੇ ਵਿੱਚ ਅਗਰ ਕਰਿਜ਼ਮਾ ਜਿਹੜਾ ਸਾਹਮਣੇ ਆਇਆ ਹੈ, ਉਹ ਭਾਜਪਾ ਨਜ਼ਰ ਆਂਦੀ ਬਿਲਕੁਲ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਇੱਕਦਮ ਜਿਹੜੀ ਭਾਜਪਾ ਨੇ ਬਾਜੀ ਮਾਰੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਅੱਗੇ ਆ ਰਹੇ ਸੀ BJP ਤੋਂ। ਦੇਖਿਆ ਜਾਏ ਤਾਂ ਇੱਕਦਮ ਜਦੋਂ ਇੱਕ ਰਾਊਂਡ ਤੋਂ ਬਾਅਦ, ਤੀਸਰੇ ਰਾਊਂਡ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ BJP ਜਿਹੜੀ ਹੈ ਉਹ ਲੀਡ ਕਰਨ ਲੱਗ ਗਈ।
ਤੁਸੀਂ ਦੇਖੋ ਕਿ BJP basically, ਤੁਸੀਂ ਦੇਖੋ ਕਿ ਸ਼ਹਿਰੀ ਖੇਤਰ ਹੈ, ਇਹਦੇ ਵਿੱਚ ਕੋਈ ਪਿੰਡ ਨਹੀਂ ਸੀ, ਪਿੰਡਾਂ ਨਾ ਹੋਣ ਕਰਕੇ ਸ਼ਹਿਰੀ ਖੇਤਰ ਦਾ ਪ੍ਰਭਾਵ ਸੀ ਔਰ ਸ਼ਹਿਰੀ ਖੇਤਰ ਜਿਹੜਾ ਹੈ ਕਿਤੇ ਨਾ ਕਿਤੇ ਵੋਟ ਕੱਟਦਾ ਨਜ਼ਰ ਆ ਰਿਹਾ ਹੈ। ਪਰ ਦੇਖੋ, ਵੋਟ ਕੱਟਦਾ ਕਿਹਦਾ ਪਿਆ ਵਾ? ਵੋਟ ਕਾਂਗਰਸ ਦਾ ਕੱਟ ਹੋ ਰਿਹਾ। ਆਮ ਆਦਮੀ ਪਾਰਟੀ ਦਾ ਵੋਟ ਕੱਟ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਜਿੰਨਾ ਵੋਟਰ ਸੀ, ਅਸੀਂ ਉਮੀਦ ਕਰ ਰਹੇ ਸੀ, ਉਹਦੇ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪਰ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਆ ਕੇ ਭਾਜਪਾ ਦਾ ਖੜਾ ਹੋਣਾ, ਉਹ ਬਿਲਕੁਲ ਕਿਤੇ ਨਾ ਕਿਤੇ ਸਾਈਨ ਹੈ ਕਿ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਸੀ, ਉਸ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ ਔਰ ਉਸ ਫੁੱਟ ਦਾ ਨੁਕਸਾਨ ਜਿਹੜਾ ਹੈ ਨਾ ਚੋਣਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਭਾਜਪਾ ਦਾ ਵੋਟ ਬੈਂਕ ਵੱਧਦਾ ਨਜ਼ਰ ਆ ਰਿਹਾ। ਪਹਿਲੇ ਤੁਸੀਂ ਦੋ ਰਾਊਂਡ ਦੇਖੋ, ਦੋ ਰਾਊਂਡ 'ਚ ਭਾਜਪਾ ਕਿਤੇ ਨਜ਼ਰ ਨਹੀਂ ਸੀ ਆ ਰਹੀ। ਅਸੀਂ ਵੀ ਇਸ ਚੀਜ਼ ਤੇ ਚਰਚਾ ਕਰ ਰਹੇ ਸੀ ਕਿ ਭਾਜਪਾ 3 ਨੰਬਰ ਆਏਗੀ, ਲੇਕਿਨ ਇਸ ਦਾ ਅਚਾਨਕ ਜਿਹੜਾ ਹੈ ਇੱਕ ਰਾਊਂਡ ਦੇ ਵਿੱਚ ਹੀ ਭਾਜਪਾ ਨੂੰ ਇਸ ਤਰੀਕੇ ਦਾ ਪੁਸ਼ਬੈਕ ਮਿਲਦਾ ਹੈ ਤਾਂ ਭਾਜਪਾ ਅੱਗੇ ਆਂਦੀ ਹੈ ਔਰ ਭਾਜਪਾ ਤੇ ਕਾਂਗਰਸ ਵਿਚਾਲੇ 2-3 ਨੰਬਰ ਦੀ ਫਾਈਟ ਇਸ ਪੂਰੀ ਚੋਣ ਪ੍ਰਕਿਰਿਆ 'ਚ ਰਹੇਗੀ, ਜਿੰਨੀ ਦੇਰ ਤੱਕ ਅਸੀਂ ਚਰਚਾ ਕਰਦੇ ਰਹਾਂਗੇ। ਪਰ ਲੱਗ ਰਿਹਾ ਹੈ ਕਿ ਇਸ ਵੇਲੇ ਬਾਜੀ ਜਿਹੜੇ ਸੰਜੀਵ ਅਰੋੜਾ ਮਾਰਨਗੇ। ਸੰਜੀਵ ਅਰੋੜਾ ਇਸ ਵੇਲੇ ਜੇਤੂ ਨਜ਼ਰ ਆ ਰਹੇ ਨੇ, ਕਿਉਂਕਿ ਡਿਫਰੈਂਸ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿ 3500 ਦੇ ਕਰੀਬ ਡਿਫਰੈਂਸ ਪਹੁੰਚ ਚੁੱਕਾ, ਪਲੱਸ ਹੈ, 3500 ਤੋਂ ਪਲੱਸ ਹੈ, ਕਿਉਂਕਿ ਹਾਲੇ ਅਸੀਂ, ਕਿਉਂਕਿ ਜਿਸ ਵੇਲੇ ਅਸੀਂ ਕਰ ਰਹੇ ਹਾਂ ਉਸ ਵੇਲੇ ਕਾਊਂਟਿੰਗ ਚੱਲ ਰਹੀ ਹੈ। ਤਾਂ ਇਹ ਜਿਹੜੇ ਰਾਊਂਡ ਨੇ, ਨਤੀਜੇ ਨੇ, ਕਿਉਂਕਿ ਹਰ 20 ਮਿੰਟ ਬਾਅਦ ਇੱਕ ਰਾਊਂਡ ਆਉਣਾ ਸ਼ੁਰੂ ਹੋ ਜਾਂਦਾ। ਪਹਿਲੇ ਜਦੋਂ ਹੁੰਦਾ ਕਿ ਚੈਕਿੰਗ ਕਰਾਣੀ ਹੁੰਦੀ ਹੈ, ਇਸ ਕਰਕੇ ਪਹਿਲਾ ਨਤੀਜਾ ਸਵੇਰੇ 9 ਵਜੇ ਤੋਂ ਬਾਅਦ ਆਇਆ, ਲੇਕਿਨ ਉਸ ਤੋਂ ਬਾਅਦ ਲਗਾਤਾਰ ਕਾਊਂਟਿੰਗ ਚੱਲ ਰਹੀ ਹੈ। ਲੇਕਿਨ ਭਾਜਪਾ ਦਾ ਵੋਟ ਬੈਂਕ ਵਧਣਾ ਇਹ ਕਿਤੇ ਨਾ ਕਿਤੇ ਸਾਫ਼ ਦਰਸਾਉਂਦਾ ਹੈ ਕਿ ਇਸ ਵਾਰ ਜਿਹੜਾ ਹੈ ਭਾਜਪਾ ਦਾ ਕਰਿਜ਼ਮਾ ਚੱਲ ਰਿਹਾ ਹੈ ਔਰ ਉਹ ਕਰਿਜ਼ਮਾ 2027 ਵਿੱਚ ਵੀ ਹੋਏਗਾ। ਇਹ ਸਾਰੀ ਸਿਆਸੀ ਪਾਰਟੀਆਂ ਚੀਜ਼ ਨੂੰ ਸਮਝ ਲੈਣ ਕਿ ਭਾਜਪਾ ਲੀਡ ਕਰਦੀ ਨਜ਼ਰ ਆ ਰਹੀ ਹੈ ਜੀ।
ਕਿਉਂਕਿ ਬਿਲਕੁਲ ਇਸ ਜਿਹੜੀਆਂ ਅਗਰ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤੇ ਇਹਦਾ ਕਨੈਕਸ਼ਨ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ, ਉਹਦੇ ਨਾਲ ਵੀ ਕੀਤਾ ਜਾ ਰਿਹਾ ਕਿ ਲੋਕਾਂ ਦੀ ਪਸੰਦ ਕਿੱਥੇ ਜਾ ਰਹੀ ਹੈ, ਕਿ ਇਹਨਾਂ ਨਾਲ ਇਹਦਾ ਕਨੈਕਟ ਹੁੰਦਾ ਹੈ?
ਦੇਖੋ, ਹਾਲੇ ਫਿਲਹਾਲ ਇਹ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿੰਨੀ ਦੇਰ ਤੱਕ ਨਤੀਜੇ ਨਹੀਂ ਆ ਪਾਉਂਦੇ, ਕਿਉਂਕਿ ਹਾਲੇ ਤੱਕ ਤੇ ਜਿੰਨੇ ਤੱਕ ਅਸੀਂ ਟ੍ਰੈਂਡ ਦੀ ਗੱਲ ਕਰ ਰਹੇ ਹਾਂ, ਪਰ ਟ੍ਰੈਂਡਿੰਗ ਦੇ ਵਿੱਚ ਭਾਜਪਾ ਦਾ 2 ਨੰਬਰ ਤੇ ਪਹੁੰਚਣਾ ਇਹ ਹੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਦਾ ਕਰਿਸ਼ਮਾ ਨਾ ਕਰ ਪਾਣਾ, ਇਹ ਸਾਰੇ ਫੈਕਟਰ ਜਿਹੜੇ ਨੇ ਕਾਊਂਟ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਸੰਜੀਵ ਅਰੋੜਾ, ਜੋ ਕਿ ਇੱਕ ਕਹਿ ਰਹੇ ਨਾ ਕਿ slow and steady wins the race, ਉਹ ਹੌਲੀ ਹੌਲੀ ਜਿਹੜੀ ਉਹਨਾਂ ਦੀ ਦੌੜ ਸੀ ਉਸ ਨੂੰ ਫੜ ਕੇ ਉਹਨਾਂ ਨੇ ਰੱਖਿਆ ਹੈ ਔਰ ਉਸ ਦੌੜ ਤੇ ਚੱਲ ਰਹੇ ਨੇ। ਔਰ ਸੰਜੀਵ ਅਰੋੜਾ ਦਾ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਇੱਕ ਵੱਡਾ ਮੁਕਾਬਲਾ, ਵੱਡਾ ਮੁਕਾਬਲਾ ਨਜ਼ਰ ਨਹੀਂ ਆ ਰਿਹਾ ਹੈ। ਵੱਡਾ ਮੁਕਾਬਲਾ ਇੱਥੇ ਨਹੀਂ ਤੁਸੀਂ ਕਹਿ ਸਕਦੇ ਕਿ, ਕਿਉਂਕਿ ਲਗਾਤਾਰ ਪਹਿਲੇ ਰਾਊਂਡ ਤੋਂ ਲੈ ਕੇ ਤੁਸੀਂ ਦੇਖੋ ਹੁਣ ਤੱਕ ਸੰਜੀਵ ਅਰੋੜਾ ਅਪ ਚੱਲ ਰਹੇ ਨੇ। ਜੇਕਰ ਉਹ ਅਪ ਚੱਲ ਰਹੇ ਨੇ ਤਾਂ ਇਹਦਾ ਮਤਲਬ ਜਿਹੜਾ ਹੈ ਕਿ ਸਟੱਡੀ ਜਿਹੜੀ ਆਮ ਜਨਤਾ ਸੀ, ਜਿਹੜੀ ਇੱਕ ਵੋਟਰ ਸੀ, ਉਹਦੇ ਮਨ ਬਣਾਇਆ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਵੋਟ ਕਰਨਾ ਹੈ, ਆਮ ਆਦਮੀ ਪਾਰਟੀ ਨੂੰ ਵੋਟ ਕਰਨਾ ਹੈ, ਉਹਨਾਂ ਨੇ ਵੋਟ ਕੀਤਾ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਐਗਜ਼ਾਮੀਨੇਸ਼ਨ ਹੈ ਨਾ, ਇਸ ਵੇਲੇ ਵੀ ਜਿਹੜਾ ਚੱਲ ਰਿਹਾ ਹੈ, ਠੀਕ ਹੈ, ਰਿਜ਼ਲਟ ਆ ਰਹੇ ਨੇ, ਲੇਕਿਨ ਫਿਲਹਾਲ ਉਹ ਕਾਂਗਰਸ ਅਤੇ ਭਾਜਪਾ ਦਾ ਚੱਲ ਰਿਹਾ ਹੈ, ਲੇਕਿਨ ਸੰਜੀਵ ਅਰੋੜਾ ਜਿਹੜਾ ਹੈ ਲਗਾਤਾਰ ਆਪਣੇ ਜਿੱਤ ਦੇ ਕਦਮ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ ਜੀ।
ਸੋ ਬਿਲਕੁਲ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟਸ ਦਿੰਦੇ ਰਵਾਂਗੇ। ਤੇ ਚਾਰ ਰਾਊਂਡ ਜਿਹੜੇ ਨੇ ਉਹ ਹੋ ਚੁੱਕੇ ਨੇ, 14 ਰਾਊਂਡ ਹੋਣੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰ ਰਾਊਂਡ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲੀਡ ਕਰ ਰਹੇ ਨੇ, ਜਿਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ BJP ਜਿਹੜੀ ਹੈ ਜੀਵਨ ਗੁਪਤਾ, ਉਹ ਅੱਗੇ ਆ ਰਹੇ ਨੇ। ਤਾਂ ਤੀਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ ਲਗਾਤਾਰ ਦੇਖਿਆ ਜਾਵੇ ਤਾਂ ਗੱਲ ਜਿਹੜੀ ਹੈ ਕਾਂਗਰਸ ਅਤੇ BJP ਦੇ ਵਿੱਚ ਆ ਰਹੀ ਹੈ ਕਿ ਕੌਣ ਜਿਹੜਾ ਹੈ ਅੱਗੇ ਆਂਦਾ ਹੈ। ਲੀਡ ਜਿਹੜਾ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਕਰ ਰਹੇ ਨੇ। ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਹੁਣ ਤੱਕ ਚਾਰ ਰਾਊਂਡ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਲੀਡ ਕਰ ਰਹੇ ਨੇ। ਇਸ ਨਤੀਜਿਆਂ ਦੇ ਬਾਰੇ ਪੂਰੀ ਅਪਡੇਟਸ ਲਵਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਅਪਡੇਟਸ ਆ ਰਹੀਆਂ ਨੇ ਹੁਣ ਤੱਕ ਚਾਰ ਰਾਊਂਡ ਤੋਂ ਬਾਅਦ?
ਬਿਲਕੁਲ, ਅਗਰ ਚਾਰ ਰਾਊਂਡ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਸਿੱਕਾ ਹੈ ਉਹ ਸੰਜੀਵ ਅਰੋੜੇ ਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਿਹੜਾ ਸਭ ਤੋਂ ਵੱਡਾ ਉਲਟ ਫੇਰ ਇਸ ਚੋਣਾਂ ਦੇ ਵਿੱਚ ਨਤੀਜਿਆਂ ਜਿਹੜਾ ਨਜ਼ਰ ਆ ਰਿਹਾ, ਜਿਹੜਾ ਭਾਜਪਾ ਦਾ ਵੋਟ ਬੈਂਕ ਵਧਿਆ, ਕਿਉਂਕਿ ਅਸੀਂ ਲਗਾਤਾਰ ਗੱਲ ਕਰ ਰਹੇ ਸੀ ਕਿ ਭਾਜਪਾ ਇਸ ਵਾਰ ਕੁਝ ਅਲੱਗ ਕਰੇਗੀ। ਤਾਂ ਤੁਸੀਂ ਦੇਖੋ, ਜਦੋਂ ਤਿੰਨ ਰਾਊਂਡ ਦੇ ਨਤੀਜੇ ਪੂਰੇ ਹੁੰਦੇ ਨੇ ਤੇ ਉਸ ਵੇਲੇ 5200 ਵੋਟਾਂ ਜਿਹੜੀਆਂ ਸੀ ਉਹ ਜੀਵਨ ਗੁਪਤਾ ਨੂੰ ਸੀ ਤੇ 5000 ਭਰਤ ਭੂਸ਼ਣ ਆਸ਼ੂ ਨੂੰ ਸੀ। ਤਾਂ ਕੁੱਲ ਮਿਲਾ ਕੇ ਅਗਰ ਕਲੋਜ਼ ਫਾਈਟ ਦੀ ਗੱਲ ਕੀਤੀ ਜਾਵੇ ਤੇ ਉਹ ਜਿਹੜੀ ਹੈ ਭਾਜਪਾ ਤੇ ਕਾਂਗਰਸ ਵਿਚਾਲੇ ਚੱਲ ਰਹੀ ਹੈ, ਕਿਉਂਕਿ ਲੱਗ ਰਿਹਾ ਹੈ ਕਿ ਸੰਜੀਵ ਅਰੋੜਾ ਆਪਣਾ ਜਿਹੜਾ ਸਿਕੰਦਰ ਹੈ ਬਣ ਸਕਣਗੇ, ਲੇਕਿਨ ਭਾਜਪਾ ਨੇ ਜਿਹੜੀ ਇੱਕ ਛਾਲ ਮਾਰੀ ਹੈ ਉਹ ਕਿਤੇ ਨਾ ਕਿਤੇ ਇਸ ਵੇਲੇ ਪੂਰੇ ਇਸ ਇਲੈਕਸ਼ਨ ਦਾ ਇੱਕ ਸੈਂਟਰ ਪੁਆਇੰਟ ਬਣ ਗਈਆਂ ਨੇ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਆਈ ਹੈ ਉਹ ਇੱਕ ਅਲੱਗ ਫੈਕਟਰ ਹੈ, ਕਿਉਂਕਿ ਰਵਨੀਤ ਬਿੱਟੂ ਕਾਫੀ ਚੋਣਾਂ 'ਚ ਮਿਹਨਤ ਕਰ ਰਹੇ ਸੀ, ਕਾਫੀ ਜ਼ਿਆਦਾ ਸੜਕਾਂ ਤੇ ਉਤਰੇ ਸੀ ਔਰ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਭਾਜਪਾ ਜ਼ਰੂਰ ਕਰੇ ਸੀ। ਲੋਕ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾ ਰਹੇ ਸੀ ਕਿ ਭਾਜਪਾ ਨੂੰ ਵੋਟਾਂ ਬਹੁਤ ਪਈਆਂ ਨੇ ਔਰ ਉਹ ਗੱਲ ਕਿਤੇ ਨਾ ਕਿਤੇ ਇਸ ਵੇਲੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਹਿਲੇ ਹੀ ਅਗਰ ਤਿੰਨ ਜਾਂ ਚਾਰ ਰਾਊਂਡਾਂ ਦੀ ਗੱਲ ਕਰੀਏ ਤਾਂ ਤਿੰਨ ਚਾਰ ਰਾਊਂਡ ਦੇ ਵਿੱਚ ਹੀ ਭਾਰਤ ਭੂਸ਼ਣ ਆਸ਼ੂ ਪਿਛੜਦੇ ਨਜ਼ਰ ਆ ਰਹੇ ਨੇ। ਇੱਕ ਵਾਰੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਹੋਏ ਹੋਣ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੋਵੇ ਕਿ ਠੀਕ ਹੈ ਜੀ, ਤੁਹਾਡੀ ਮੇਰੀ ਕਲੋਜ਼ ਫਾਈਟ ਹੈ। ਤਾਂ ਅਗਰ ਚਾਰ ਰਾਊਂਡਾਂ ਦੀ ਗੱਲ ਕਰੀ ਜਾਵੇ ਤਾਂ 3500 ਦੇ ਕਰੀਬ ਜਿਹੜਾ ਹੈ ਮਾਰਜਨ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਕਿ ਇਹਦਾ ਮਤਲਬ ਹਰ ਇੱਕ ਰਾਊਂਡ ਦੇ ਵਿੱਚ 1000 ਦਾ ਆਲਮੋਸਟ ਜਿਹੜਾ ਹੈ ਉਹ ਫਰਕ ਲੈ ਕੇ ਦੋਨੇ ਪਾਰਟੀਆਂ ਦੇ ਮੁਕਾਬਲੇ ਜਿਹੜਾ ਹੈ ਸੰਜੀਵ ਅਰੋੜਾ ਚੱਲ ਰਹੇ ਨੇ। ਤਾਂ ਅਗਰ 14 ਰਾਊਂਡਾਂ ਦੀ ਗੱਲ ਕੀਤੀ ਜਾਵੇ, ਅਗਰ ਇਸੇ ਆਂਕੜੇ ਨਾਲ ਚੱਲੀਏ ਤਾਂ ਤਕਰੀਬਨ 12 ਤੋਂ 14,000 ਦੀ ਜਿੱਤ ਜਿਹੜੇ ਹੈ ਸੰਜੀਵ ਅਰੋੜਾ ਪ੍ਰਾਪਤ ਕਰ ਸਕਦੇ ਨੇ। ਪਰ ਫਿਲਹਾਲ ਅਗਰ ਇਸ ਵਾਰ ਕੋਈ ਚੋਣਾਂ ਦੇ ਵਿੱਚ ਅਗਰ ਕਰਿਜ਼ਮਾ ਜਿਹੜਾ ਸਾਹਮਣੇ ਆਇਆ ਹੈ, ਉਹ ਭਾਜਪਾ ਨਜ਼ਰ ਆਂਦੀ ਬਿਲਕੁਲ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਇੱਕਦਮ ਜਿਹੜੀ ਭਾਜਪਾ ਨੇ ਬਾਜੀ ਮਾਰੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਅੱਗੇ ਆ ਰਹੇ ਸੀ BJP ਤੋਂ। ਦੇਖਿਆ ਜਾਏ ਤਾਂ ਇੱਕਦਮ ਜਦੋਂ ਇੱਕ ਰਾਊਂਡ ਤੋਂ ਬਾਅਦ, ਤੀਸਰੇ ਰਾਊਂਡ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ BJP ਜਿਹੜੀ ਹੈ ਉਹ ਲੀਡ ਕਰਨ ਲੱਗ ਗਈ।
ਤੁਸੀਂ ਦੇਖੋ ਕਿ BJP basically, ਤੁਸੀਂ ਦੇਖੋ ਕਿ ਸ਼ਹਿਰੀ ਖੇਤਰ ਹੈ, ਇਹਦੇ ਵਿੱਚ ਕੋਈ ਪਿੰਡ ਨਹੀਂ ਸੀ, ਪਿੰਡਾਂ ਨਾ ਹੋਣ ਕਰਕੇ ਸ਼ਹਿਰੀ ਖੇਤਰ ਦਾ ਪ੍ਰਭਾਵ ਸੀ ਔਰ ਸ਼ਹਿਰੀ ਖੇਤਰ ਜਿਹੜਾ ਹੈ ਕਿਤੇ ਨਾ ਕਿਤੇ ਵੋਟ ਕਰਦਾ ਨਜ਼ਰ ਆ ਰਿਹਾ ਹੈ। ਪਰ ਦੇਖੋ, ਵੋਟ ਕੱਟਦਾ ਕਿੱਦਾਂ ਪਿਆ ਵਾ? ਵੋਟ ਕਾਂਗਰਸ ਦਾ ਕੱਟ ਹੋ ਰਿਹਾ। ਆਮ ਆਦਮੀ ਪਾਰਟੀ ਦਾ ਵੋਟ ਕੱਟ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਜਿੰਨਾ ਵੋਟਰ ਸੀ, ਅਸੀਂ ਉਮੀਦ ਕਰ ਰਹੇ ਸੀ, ਉਹਦੇ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪਰ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਆ ਕੇ ਭਾਜਪਾ ਦਾ ਖੜਾ ਹੋਣਾ, ਉਹ ਬਿਲਕੁਲ ਕਿਤੇ ਨਾ ਕਿਤੇ ਸਾਈਨ ਹੈ ਕਿ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਸੀ, ਉਸ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ ਔਰ ਉਸ ਫੁੱਟ ਦਾ ਨੁਕਸਾਨ ਜਿਹੜਾ ਹੈ ਨਾ ਚੋਣਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਭਾਜਪਾ ਦਾ ਵੋਟ ਬੈਂਕ ਵੱਧਦਾ ਨਜ਼ਰ ਆ ਰਿਹਾ। ਪਹਿਲੇ ਤੁਸੀਂ ਦੋ ਰਾਊਂਡ ਦੇਖੋ, ਦੋ ਰਾਊਂਡ 'ਚ ਭਾਜਪਾ ਕਿਤੇ ਨਜ਼ਰ ਨਹੀਂ ਸੀ ਆ ਰਹੀ। ਅਸੀਂ ਵੀ ਇਸ ਚੀਜ਼ ਤੇ ਚਰਚਾ ਕਰ ਰਹੇ ਸੀ ਕਿ ਭਾਜਪਾ 3 ਨੰਬਰ ਆਏਗੀ, ਲੇਕਿਨ ਇਸ ਦਾ ਅਚਾਨਕ ਜਿਹੜਾ ਹੈ ਇੱਕ ਰਾਊਂਡ ਦੇ ਵਿੱਚ ਹੀ ਭਾਜਪਾ ਨੂੰ ਇਸ ਤਰੀਕੇ ਦਾ ਪੁਸ਼ਬੈਕ ਮਿਲਦਾ ਹੈ ਤਾਂ ਭਾਜਪਾ ਅੱਗੇ ਆਂਦੀ ਹੈ ਔਰ ਭਾਜਪਾ ਤੇ ਕਾਂਗਰਸ ਵਿਚਾਲੇ 2-3 ਨੰਬਰ ਦੀ ਫਾਈਟ ਇਸ ਪੂਰੀ ਚੋਣ ਪ੍ਰਕਿਰਿਆ 'ਚ ਰਹੇਗੀ, ਜਿੰਨੀ ਦੇਰ ਤੱਕ ਅਸੀਂ ਚਰਚਾ ਕਰਦੇ ਰਹਾਂਗੇ। ਪਰ ਲੱਗ ਰਿਹਾ ਹੈ ਕਿ ਇਸ ਵੇਲੇ ਬਾਜੀ ਜਿਹੜੇ ਸੰਜੀਵ ਅਰੋੜਾ ਮਾਰਨਗੇ। ਸੰਜੀਵ ਅਰੋੜਾ ਇਸ ਵੇਲੇ ਜੇਤੂ ਨਜ਼ਰ ਆ ਰਹੇ ਨੇ, ਕਿਉਂਕਿ ਡਿਫਰੈਂਸ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿ 3500 ਦੇ ਕਰੀਬ ਡਿਫਰੈਂਸ ਪਹੁੰਚ ਚੁੱਕਾ, ਪਲੱਸ ਹੈ, 3500 ਤੋਂ ਪਲੱਸ ਹੈ, ਕਿਉਂਕਿ ਹਾਲੇ ਅਸੀਂ, ਕਿਉਂਕਿ ਜਿਸ ਵੇਲੇ ਅਸੀਂ ਕਰ ਰਹੇ ਹਾਂ ਉਸ ਵੇਲੇ ਕਾਊਂਟਿੰਗ ਚੱਲ ਰਹੀ ਹੈ। ਤਾਂ ਇਹ ਜਿਹੜੇ ਰਾਊਂਡ ਨੇ, ਨਤੀਜੇ ਨੇ, ਕਿਉਂਕਿ ਹਰ 20 ਮਿੰਟ ਬਾਅਦ ਇੱਕ ਰਾਊਂਡ ਆਉਣਾ ਸ਼ੁਰੂ ਹੋ ਜਾਂਦਾ। ਪਹਿਲੇ ਜਦੋਂ ਹੁੰਦਾ ਕਿ ਚੈਕਿੰਗ ਕਰਾਣੀ ਹੁੰਦੀ ਹੈ, ਇਸ ਕਰਕੇ ਪਹਿਲਾ ਨਤੀਜਾ ਸਵੇਰੇ 9 ਵਜੇ ਤੋਂ ਬਾਅਦ ਆਇਆ, ਲੇਕਿਨ ਉਸ ਤੋਂ ਬਾਅਦ ਲਗਾਤਾਰ ਕਾਊਂਟਿੰਗ ਚੱਲ ਰਹੀ ਹੈ। ਲੇਕਿਨ ਭਾਜਪਾ ਦਾ ਵੋਟ ਬੈਂਕ ਵਧਣਾ ਇਹ ਕਿਤੇ ਨਾ ਕਿਤੇ ਸਾਫ਼ ਦਰਸਾਉਂਦਾ ਹੈ ਕਿ ਇਸ ਵਾਰ ਜਿਹੜਾ ਹੈ ਭਾਜਪਾ ਦਾ ਕਰਿਜ਼ਮਾ ਚੱਲ ਰਿਹਾ ਹੈ ਔਰ ਉਹ ਕਰਿਜ਼ਮਾ 2027 ਵਿੱਚ ਵੀ ਹੋਏਗਾ। ਇਹ ਸਾਰੀ ਸਿਆਸੀ ਪਾਰਟੀਆਂ ਚੀਜ਼ ਨੂੰ ਸਮਝ ਲੈਣ ਕਿ ਭਾਜਪਾ ਲੀਡ ਕਰਦੀ ਨਜ਼ਰ ਆ ਰਹੀ ਹੈ ਜੀ।
ਕਿਉਂਕਿ ਬਿਲਕੁਲ ਇਸ ਜਿਹੜੀਆਂ ਅਗਰ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤੇ ਇਹਦਾ ਕਨੈਕਸ਼ਨ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ, ਉਹਦੇ ਨਾਲ ਵੀ ਕੀਤਾ ਜਾ ਰਿਹਾ ਕਿ ਲੋਕਾਂ ਦੀ ਪਸੰਦ ਕਿੱਥੇ ਜਾ ਰਹੀ ਹੈ, ਕਿ ਇਹਨਾਂ ਨਾਲ ਇਹਦਾ ਕਨੈਕਟ ਹੁੰਦਾ ਹੈ?
ਦੇਖੋ, ਹਾਲੇ ਫਿਲਹਾਲ ਇਹ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿੰਨੀ ਦੇਰ ਤੱਕ ਨਤੀਜੇ ਨਹੀਂ ਆ ਪਾਉਂਦੇ, ਕਿਉਂਕਿ ਹਾਲੇ ਤੱਕ ਤੇ ਜਿੰਨੇ ਤੱਕ ਅਸੀਂ ਟ੍ਰੈਂਡ ਦੀ ਗੱਲ ਕਰ ਰਹੇ ਹਾਂ, ਪਰ ਟ੍ਰੈਂਡਿੰਗ ਦੇ ਵਿੱਚ ਵੀ ਭਾਜਪਾ ਦਾ 2 ਨੰਬਰ ਤੇ ਪਹੁੰਚਣਾ ਇਹ ਹੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਦਾ ਕਰਿਸ਼ਮਾ ਨਾ ਕਰ ਪਾਣਾ, ਇਹ ਸਾਰੇ ਫੈਕਟਰ ਜਿਹੜੇ ਨੇ ਕਾਊਂਟ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਸੰਜੀਵ ਅਰੋੜਾ, ਜੋ ਕਿ ਇੱਕ ਕਹਿ ਰਹੇ ਨਾ ਕਿ slow and steady wins the race, ਉਹ ਹੌਲੀ ਹੌਲੀ ਜਿਹੜੀ ਉਹਨਾਂ ਦੀ ਦੌੜ ਸੀ ਉਸ ਨੂੰ ਫੜ ਕੇ ਉਹਨਾਂ ਨੇ ਰੱਖਿਆ ਹੈ ਔਰ ਉਸ ਦੌੜ ਤੇ ਚੱਲ ਰਹੇ ਨੇ। ਔਰ ਸੰਜੀਵ ਅਰੋੜਾ ਦਾ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਇੱਕ ਵੱਡਾ ਮੁਕਾਬਲਾ, ਵੱਡਾ ਮੁਕਾਬਲਾ ਨਜ਼ਰ ਨਹੀਂ ਆ ਰਿਹਾ ਹੈ। ਵੱਡਾ ਮੁਕਾਬਲਾ ਇੱਥੇ ਨਹੀਂ ਤੁਸੀਂ ਕਹਿ ਸਕਦੇ ਕਿ, ਕਿਉਂਕਿ ਲਗਾਤਾਰ ਪਹਿਲੇ ਰਾਊਂਡ ਤੋਂ ਲੈ ਕੇ ਤੁਸੀਂ ਦੇਖੋ ਹੁਣ ਤੱਕ ਸੰਜੀਵ ਅਰੋੜਾ ਅਪ ਚੱਲ ਰਹੇ ਨੇ। ਜੇਕਰ ਉਹ ਅਪ ਚੱਲ ਰਹੇ ਨੇ ਤਾਂ ਇਹਦਾ ਮਤਲਬ ਜਿਹੜਾ ਹੈ ਕਿ ਸਟੱਡੀ ਜਿਹੜੀ ਆਮ ਜਨਤਾ ਸੀ, ਜਿਹੜੀ ਇੱਕ ਵੋਟਰ ਸੀ, ਉਹਦੇ ਮਨ ਬਣਾਇਆ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਵੋਟ ਕਰਨਾ ਹੈ, ਆਮ ਆਦਮੀ ਪਾਰਟੀ ਨੂੰ ਵੋਟ ਕਰਨਾ ਹੈ, ਉਹਨਾਂ ਨੇ ਵੋਟ ਕੀਤਾ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਐਗਜ਼ਾਮੀਨੇਸ਼ਨ ਹੈ ਨਾ, ਇਸ ਵੇਲੇ ਵੀ ਜਿਹੜਾ ਚੱਲ ਰਿਹਾ ਹੈ, ਠੀਕ ਹੈ, ਰਿਜ਼ਲਟ ਆ ਰਹੇ ਨੇ, ਲੇਕਿਨ ਫਿਲਹਾਲ ਉਹ ਕਾਂਗਰਸ ਅਤੇ ਭਾਜਪਾ ਦਾ ਚੱਲ ਰਿਹਾ ਹੈ, ਲੇਕਿਨ ਸੰਜੀਵ ਅਰੋੜਾ ਜਿਹੜਾ ਹੈ ਲਗਾਤਾਰ ਆਪਣੇ ਜਿੱਤ ਦੇ ਕਦਮ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ ਜੀ।
ਸੋ ਬਿਲਕੁਲ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟਸ ਦਿੰਦੇ ਰਵਾਂਗੇ। ਤੇ ਚਾਰ ਰਾਊਂਡ ਜਿਹੜੇ ਨੇ ਉਹ ਹੋ ਚੁੱਕੇ ਨੇ, 14 ਰਾਊਂਡ ਹੋਣੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰ ਰਾਊਂਡ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲੀਡ ਕਰ ਰਹੇ ਨੇ, ਜਿਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ BJP ਜਿਹੜੀ ਹੈ ਜੀਵਨ ਗੁਪਤਾ, ਉਹ ਅੱਗੇ ਆ ਰਹੇ ਨੇ। ਤਾਂ ਤੀਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ ਲਗਾਤਾਰ ਦੇਖਿਆ ਜਾਵੇ ਤਾਂ ਗੱਲ ਜਿਹੜੀ ਹੈ ਕਾਂਗਰਸ ਅਤੇ BJP ਦੇ ਵਿੱਚ ਆ ਰਹੀ ਹੈ ਕਿ ਕੌਣ ਜਿਹੜਾ ਹੈ ਅੱਗੇ ਆਂਦਾ ਹੈ। ਲੀਡ ਜਿਹੜਾ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਕਰ ਰਹੇ ਨੇ। ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਹੁਣ ਤੱਕ ਚਾਰ ਰਾਊਂਡ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਲੀਡ ਕਰ ਰਹੇ ਨੇ। ਇਸ ਨਤੀਜਿਆਂ ਦੇ ਬਾਰੇ ਪੂਰੀ ਅਪਡੇਟਸ ਲਵਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਅਪਡੇਟਸ ਆ ਰਹੀਆਂ ਨੇ ਹੁਣ ਤੱਕ ਚਾਰ ਰਾਊਂਡ ਤੋਂ ਬਾਅਦ?
ਬਿਲਕੁਲ, ਅਗਰ ਚਾਰ ਰਾਊਂਡ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਸਿੱਕਾ ਹੈ ਉਹ ਸੰਜੀਵ ਅਰੋੜੇ ਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਿਹੜਾ ਸਭ ਤੋਂ ਵੱਡਾ ਉਲਟ ਫੇਰ ਇਸ ਚੋਣਾਂ ਦੇ ਵਿੱਚ ਨਤੀਜਿਆਂ ਜਿਹੜਾ ਨਜ਼ਰ ਆ ਰਿਹਾ, ਜਿਹੜਾ ਭਾਜਪਾ ਦਾ ਵੋਟ ਬੈਂਕ ਵਧਿਆ, ਕਿਉਂਕਿ ਅਸੀਂ ਲਗਾਤਾਰ ਗੱਲ ਕਰ ਰਹੇ ਸੀ ਕਿ ਭਾਜਪਾ ਇਸ ਵਾਰ ਕੁਝ ਅਲੱਗ ਕਰੇਗੀ। ਤਾਂ ਤੁਸੀਂ ਦੇਖੋ, ਜਦੋਂ ਤਿੰਨ ਰਾਊਂਡ ਦੇ ਨਤੀਜੇ ਪੂਰੇ ਹੁੰਦੇ ਨੇ ਤੇ ਉਸ ਵੇਲੇ 5200 ਵੋਟਾਂ ਜਿਹੜੀਆਂ ਸੀ ਉਹ ਜੀਵਨ ਗੁਪਤਾ ਨੂੰ ਸੀ ਤੇ 5000 ਭਰਤ ਭੂਸ਼ਣ ਆਸ਼ੂ ਨੂੰ ਸੀ। ਤਾਂ ਕੁੱਲ ਮਿਲਾ ਕੇ ਅਗਰ ਕਲੋਜ਼ ਫਾਈਟ ਦੀ ਗੱਲ ਕੀਤੀ ਜਾਵੇ ਤੇ ਉਹ ਜਿਹੜੀ ਹੈ ਭਾਜਪਾ ਤੇ ਕਾਂਗਰਸ ਵਿਚਾਲੇ ਚੱਲ ਰਹੀ ਹੈ, ਕਿਉਂਕਿ ਲੱਗ ਰਿਹਾ ਹੈ ਕਿ ਸੰਜੀਵ ਅਰੋੜਾ ਆਪਣਾ ਜਿਹੜਾ ਸਿਕੰਦਰ ਹੈ ਬਣ ਸਕਣਗੇ, ਲੇਕਿਨ ਭਾਜਪਾ ਨੇ ਜਿਹੜੀ ਇੱਕ ਛਾਲ ਮਾਰੀ ਹੈ ਉਹ ਕਿਤੇ ਨਾ ਕਿਤੇ ਇਸ ਵੇਲੇ ਪੂਰੇ ਇਸ ਇਲੈਕਸ਼ਨ ਦਾ ਇੱਕ ਸੈਂਟਰ ਪੁਆਇੰਟ ਬਣ ਗਈਆਂ ਨੇ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਆਈ ਹੈ ਉਹ ਇੱਕ ਅਲੱਗ ਫੈਕਟਰ ਹੈ, ਕਿਉਂਕਿ ਰਵਨੀਤ ਬਿੱਟੂ ਕਾਫੀ ਚੋਣਾਂ 'ਚ ਮਿਹਨਤ ਕਰ ਰਹੇ ਸੀ, ਕਾਫੀ ਜ਼ਿਆਦਾ ਸੜਕਾਂ ਤੇ ਉਤਰੇ ਸੀ ਔਰ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਭਾਜਪਾ ਜ਼ਰੂਰ ਕਰੇ ਸੀ। ਲੋਕ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾ ਰਹੇ ਸੀ ਕਿ ਭਾਜਪਾ ਨੂੰ ਵੋਟਾਂ ਬਹੁਤ ਪਈਆਂ ਨੇ ਔਰ ਉਹ ਗੱਲ ਕਿਤੇ ਨਾ ਕਿਤੇ ਇਸ ਵੇਲੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਹਿਲੇ ਹੀ ਅਗਰ ਤਿੰਨ ਜਾਂ ਚਾਰ ਰਾਊਂਡਾਂ ਦੀ ਗੱਲ ਕਰੀਏ ਤਾਂ ਤਿੰਨ ਚਾਰ ਰਾਊਂਡ ਦੇ ਵਿੱਚ ਹੀ ਭਾਰਤ ਭੂਸ਼ਣ ਆਸ਼ੂ ਪਿਛੜਦੇ ਨਜ਼ਰ ਆ ਰਹੇ ਨੇ। ਇਹ ਇੱਕ ਵਾਰੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਹੋਏ ਹੋਣ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੋਵੇ ਕਿ ਠੀਕ ਹੈ ਜੀ, ਤੁਹਾਡੀ ਮੇਰੀ ਕਲੋਜ਼ ਫਾਈਟ ਹੈ। ਤਾਂ ਅਗਰ ਚਾਰ ਰਾਊਂਡਾਂ ਦੀ ਗੱਲ ਕਰੀ ਜਾਵੇ ਤਾਂ 3500 ਦੇ ਕਰੀਬ ਜਿਹੜਾ ਹੈ ਮਾਰਜਨ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਕਿ ਇਹਦਾ ਮਤਲਬ ਹਰ ਇੱਕ ਰਾਊਂਡ ਦੇ ਵਿੱਚ 1000 ਦਾ ਆਲਮੋਸਟ ਜਿਹੜਾ ਹੈ ਉਹ ਫਰਕ ਲੈ ਕੇ ਦੋਨੇ ਪਾਰਟੀਆਂ ਦੇ ਮੁਕਾਬਲੇ ਜਿਹੜਾ ਹੈ ਸੰਜੀਵ ਅਰੋੜਾ ਚੱਲ ਰਹੇ ਨੇ। ਤਾਂ ਅਗਰ 14 ਰਾਊਂਡਾਂ ਦੀ ਗੱਲ ਕੀਤੀ ਜਾਵੇ, ਅਗਰ ਇਸੇ ਆਂਕੜੇ ਨਾਲ ਚੱਲੀਏ ਤਾਂ ਤਕਰੀਬਨ 12 ਤੋਂ 14 ਹਜ਼ਾਰ ਦੀ ਜਿੱਤ ਜਿਹੜੇ ਹੈ ਸੰਜੀਵ ਅਰੋੜਾ ਪ੍ਰਾਪਤ ਕਰ ਸਕਦੇ ਨੇ। ਪਰ ਫਿਲਹਾਲ ਅਗਰ ਇਸ ਵਾਰ ਕੋਈ ਚੋਣਾਂ ਦੇ ਵਿੱਚ ਅਗਰ ਕਰਿਜ਼ਮਾ ਜਿਹੜਾ ਸਾਹਮਣੇ ਆਇਆ ਹੈ, ਉਹ ਭਾਜਪਾ ਨਜ਼ਰ ਆਂਦੀ ਬਿਲਕੁਲ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਇੱਕਦਮ ਜਿਹੜੀ ਭਾਜਪਾ ਨੇ ਬਾਜੀ ਮਾਰੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਅੱਗੇ ਆ ਰਹੇ ਸੀ BJP ਤੋਂ। ਦੇਖਿਆ ਜਾਏ ਤਾਂ ਇੱਕਦਮ ਜਦੋਂ ਇੱਕ ਰਾਊਂਡ ਤੋਂ ਬਾਅਦ, ਤੀਸਰੇ ਰਾਊਂਡ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ BJP ਜਿਹੜੀ ਹੈ ਉਹ ਲੀਡ ਕਰਨ ਲੱਗ ਗਈ।
ਤੁਸੀਂ ਦੇਖੋ ਕਿ BJP ਬੇਸਿਕਲੀ, ਤੁਸੀਂ ਦੇਖੋ ਕਿ ਸ਼ਹਿਰੀ ਖੇਤਰ ਹੈ, ਇਹਦੇ ਵਿੱਚ ਕੋਈ ਪਿੰਡ ਨਹੀਂ ਸੀ, ਪਿੰਡਾਂ ਨਾ ਹੋਣ ਕਰਕੇ ਸ਼ਹਿਰੀ ਖੇਤਰ ਦਾ ਪ੍ਰਭਾਵ ਸੀ ਔਰ ਸ਼ਹਿਰੀ ਖੇਤਰ ਜਿਹੜਾ ਹੈ ਕਿਤੇ ਨਾ ਕਿਤੇ ਵੋਟ ਕਰਦਾ ਨਜ਼ਰ ਆ ਰਿਹਾ ਹੈ। ਪਰ ਦੇਖੋ, ਵੋਟ ਕੱਟਦਾ ਕਿੱਦਾਂ ਪਿਆ ਵਾ? ਵੋਟ ਕਾਂਗਰਸ ਦਾ ਕੱਟ ਹੋ ਰਿਹਾ। ਆਮ ਆਦਮੀ ਪਾਰਟੀ ਦਾ ਵੋਟ ਕੱਟ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਜਿੰਨਾ ਵੋਟਰ ਸੀ, ਅਸੀਂ ਉਮੀਦ ਕਰ ਰਹੇ ਸੀ, ਉਹਦੇ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪਰ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਆ ਕੇ ਭਾਜਪਾ ਦਾ ਖੜਾ ਹੋਣਾ, ਉਹ ਬਿਲਕੁਲ ਕਿਤੇ ਨਾ ਕਿਤੇ ਸਾਈਨ ਹੈ ਕਿ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਸੀ, ਉਸ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ ਔਰ ਉਸ ਫੁੱਟ ਦਾ ਨੁਕਸਾਨ ਜਿਹੜਾ ਹੈ ਨਾ ਚੋਣਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਭਾਜਪਾ ਦਾ ਵੋਟ ਬੈਂਕ ਵੱਧਦਾ ਨਜ਼ਰ ਆ ਰਿਹਾ। ਪਹਿਲੇ ਤੁਸੀਂ ਦੋ ਰਾਊਂਡ ਦੇਖੋ, ਦੋ ਰਾਊਂਡ 'ਚ ਭਾਜਪਾ ਕਿਤੇ ਨਜ਼ਰ ਨਹੀਂ ਸੀ ਆ ਰਹੀ। ਅਸੀਂ ਵੀ ਇਸ ਚੀਜ਼ ਤੇ ਚਰਚਾ ਕਰ ਰਹੇ ਸੀ ਕਿ ਭਾਜਪਾ 3 ਨੰਬਰ ਆਏਗੀ, ਲੇਕਿਨ ਇਸ ਦਾ ਅਚਾਨਕ ਜਿਹੜਾ ਹੈ ਇੱਕ ਰਾਊਂਡ ਦੇ ਵਿੱਚ ਹੀ ਭਾਜਪਾ ਨੂੰ ਇਸ ਤਰੀਕੇ ਦਾ ਪੁਸ਼ਬੈਕ ਮਿਲਦਾ ਹੈ ਤਾਂ ਭਾਜਪਾ ਅੱਗੇ ਆਂਦੀ ਹੈ ਔਰ ਭਾਜਪਾ ਤੇ ਕਾਂਗਰਸ ਵਿਚਾਲੇ 2-3 ਨੰਬਰ ਦੀ ਫਾਈਟ ਇਸ ਪੂਰੀ ਚੋਣ ਪ੍ਰਕਿਰਿਆ 'ਚ ਰਹੇਗੀ, ਜਿੰਨੀ ਦੇਰ ਤੱਕ ਅਸੀਂ ਚਰਚਾ ਕਰਦੇ ਰਹਾਂਗੇ। ਪਰ ਲੱਗ ਰਿਹਾ ਹੈ ਕਿ ਇਸ ਵੇਲੇ ਬਾਜੀ ਜਿਹੜੇ ਸੰਜੀਵ ਅਰੋੜਾ ਮਾਰਨਗੇ, ਸੰਜੀਵ ਅਰੋੜਾ ਇਸ ਵੇਲੇ ਜੇਤੂ ਨਜ਼ਰ ਆ ਰਹੇ ਨੇ, ਕਿਉਂਕਿ ਡਿਫਰੈਂਸ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿ 3500 ਦੇ ਕਰੀਬ ਡਿਫਰੈਂਸ ਪਹੁੰਚ ਚੁੱਕਾ, ਪਲੱਸ ਹੈ, 3500 ਤੋਂ ਪਲੱਸ ਹੈ, ਕਿਉਂਕਿ ਹਾਲੇ ਅਸੀਂ, ਕਿਉਂਕਿ ਜਿਸ ਵੇਲੇ ਅਸੀਂ ਕਰ ਰਹੇ ਹਾਂ, ਉਸ ਵੇਲੇ ਕਾਊਂਟਿੰਗ ਚੱਲ ਰਹੀ ਹੈ। ਤਾਂ ਇਹ ਜਿਹੜੇ ਰਾਊਂਡ ਨੇ, ਨਤੀਜੇ ਨੇ, ਕਿਉਂਕਿ ਹਰ 20 ਮਿੰਟ ਬਾਅਦ ਇੱਕ ਰਾਊਂਡ ਆਉਣਾ ਸ਼ੁਰੂ ਹੋ ਜਾਂਦਾ। ਪਹਿਲੇ ਜਦੋਂ ਹੁੰਦਾ ਕਿ ਚੈਕਿੰਗ ਕਰਾਣੀ ਹੁੰਦੀ ਹੈ, ਇਸ ਕਰਕੇ ਪਹਿਲਾ ਨਤੀਜਾ ਸਵੇਰੇ 9 ਵਜੇ ਤੋਂ ਬਾਅਦ ਆਇਆ, ਲੇਕਿਨ ਉਸ ਤੋਂ ਬਾਅਦ ਲਗਾਤਾਰ ਕਾਊਂਟਿੰਗ ਚੱਲ ਰਹੀ ਹੈ। ਲੇਕਿਨ ਭਾਜਪਾ ਦਾ ਵੋਟ ਬੈਂਕ ਵਧਣਾ, ਇਹ ਕਿਤੇ ਨਾ ਕਿਤੇ ਸਾਫ਼ ਦਰਸਾਉਂਦਾ ਹੈ ਕਿ ਇਸ ਵਾਰ ਜਿਹੜਾ ਹੈ ਭਾਜਪਾ ਦਾ ਕਰਿਜ਼ਮਾ ਚੱਲ ਰਿਹਾ ਹੈ ਔਰ ਉਹ ਕਰਿਜ਼ਮਾ 2027 ਵਿੱਚ ਵੀ ਹੋਏਗਾ। ਇਹ ਸਾਰੀ ਸਿਆਸੀ ਪਾਰਟੀਆਂ ਚੀਜ਼ ਨੂੰ ਸਮਝ ਲੈਣ ਕਿ ਭਾਜਪਾ ਲੀਡ ਕਰਦੀ ਨਜ਼ਰ ਆ ਰਹੀ ਹੈ ਜੀ।
ਕਿਉਂਕਿ ਬਿਲਕੁਲ ਇਸ ਜਿਹੜੀਆਂ ਅਗਰ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤੇ ਇਹਦਾ ਕਨੈਕਸ਼ਨ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ, ਉਹਦੇ ਨਾਲ ਵੀ ਕੀਤਾ ਜਾ ਰਿਹਾ ਕਿ ਲੋਕਾਂ ਦੀ ਪਸੰਦ ਕਿੱਥੇ ਜਾ ਰਹੀ ਹੈ, ਕਿ ਇਹਨਾਂ ਨਾਲ ਇਹਦਾ ਕਨੈਕਟ ਹੁੰਦਾ ਹੈ?
ਦੇਖੋ, ਹਾਲੇ ਫਿਲਹਾਲ ਇਹ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਜਿੰਨੀ ਦੇਰ ਤੱਕ ਨਤੀਜੇ ਨਹੀਂ ਆ ਪਾਉਂਦੇ, ਕਿਉਂਕਿ ਹਾਲੇ ਤੱਕ ਤੇ ਜਿੰਨੇ ਤੱਕ ਅਸੀਂ ਟ੍ਰੈਂਡ ਦੀ ਗੱਲ ਕਰ ਰਹੇ ਹਾਂ, ਪਰ ਟ੍ਰੈਂਡਿੰਗ ਦੇ ਵਿੱਚ ਭਾਜਪਾ ਦਾ 2 ਨੰਬਰ ਤੇ ਪਹੁੰਚਣਾ, ਇਹ ਹੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਦਾ ਕਰਿਸ਼ਮਾ ਨਾ ਕਰ ਪਾਣਾ, ਇਹ ਸਾਰੇ ਫੈਕਟਰ ਜਿਹੜੇ ਨੇ ਕਾਊਂਟ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਸੰਜੀਵ ਅਰੋੜਾ, ਜੋ ਕਿ ਇੱਕ ਕਹਿ ਰਹੇ ਨਾ ਕਿ slow and steady wins the race, ਉਹ ਹੌਲੀ ਹੌਲੀ ਜਿਹੜੀ ਉਹਨਾਂ ਦੀ ਦੌੜ ਸੀ ਉਸ ਨੂੰ ਫੜ ਕੇ ਉਹਨਾਂ ਨੇ ਰੱਖਿਆ ਹੈ ਔਰ ਉਸ ਦੌੜ ਤੇ ਚੱਲ ਰਹੇ ਨੇ। ਔਰ ਸੰਜੀਵ ਅਰੋੜਾ ਦਾ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਇੱਕ ਵੱਡਾ ਮੁਕਾਬਲਾ, ਵੱਡਾ ਮੁਕਾਬਲਾ ਨਜ਼ਰ ਨਹੀਂ ਆ ਰਿਹਾ ਹੈ। ਵੱਡਾ ਮੁਕਾਬਲਾ ਇੱਥੇ ਨਹੀਂ ਤੁਸੀਂ ਕਹਿ ਸਕਦੇ ਕਿ, ਕਿਉਂਕਿ ਲਗਾਤਾਰ ਪਹਿਲੇ ਰਾਊਂਡ ਤੋਂ ਲੈ ਕੇ ਤੁਸੀਂ ਦੇਖੋ ਹੁਣ ਤੱਕ ਸੰਜੀਵ ਅਰੋੜਾ ਅਪ ਚੱਲ ਰਹੇ ਨੇ। ਜੇਕਰ ਉਹ ਅਪ ਚੱਲ ਰਹੇ ਨੇ ਤਾਂ ਇਹਦਾ ਮਤਲਬ ਜਿਹੜਾ ਹੈ ਕਿ ਸਟੱਡੀ ਜਿਹੜੀ ਆਮ ਜਨਤਾ ਸੀ, ਜਿਹੜੀ ਇੱਕ ਵੋਟਰ ਸੀ, ਉਹਦੇ ਮਨ ਬਣਾਇਆ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਵੋਟ ਕਰਨਾ, ਆਮ ਆਦਮੀ ਪਾਰਟੀ ਨੂੰ ਵੋਟ ਕਰਨਾ ਹੈ, ਉਹਨਾਂ ਨੇ ਵੋਟ ਕੀਤਾ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਐਗਜ਼ਾਮੀਨੇਸ਼ਨ ਹੈ ਨਾ, ਇਸ ਵੇਲੇ ਵੀ ਜਿਹੜਾ ਚੱਲ ਰਿਹਾ ਹੈ, ਠੀਕ ਹੈ, ਰਿਜ਼ਲਟ ਆ ਰਹੇ ਨੇ, ਲੇਕਿਨ ਫਿਲਹਾਲ ਉਹ ਕਾਂਗਰਸ ਅਤੇ ਭਾਜਪਾ ਦਾ ਚੱਲ ਰਿਹਾ ਹੈ, ਲੇਕਿਨ ਸੰਜੀਵ ਅਰੋੜਾ ਜਿਹੜਾ ਹੈ ਲਗਾਤਾਰ ਆਪਣੇ ਜਿੱਤ ਦੇ ਕਦਮ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ ਜੀ।
ਸੋ ਬਿਲਕੁਲ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟਸ ਦਿੰਦੇ ਰਵਾਂਗੇ ਤੇ ਚਾਰ ਰਾਊਂਡ ਜਿਹੜੇ ਨੇ ਉਹ ਹੋ ਚੁੱਕੇ ਨੇ, 14 ਰਾਊਂਡ ਹੋਣੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰ ਰਾਊਂਡ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲੀਡ ਕਰ ਰਹੇ ਨੇ, ਜਿਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਬੀਜੇਪੀ ਜਿਹੜੀ ਹੈ ਜੀਵਨ ਗੁਪਤਾ, ਉਹ ਅੱਗੇ ਆ ਰਹੇ ਨੇ, ਤਾਂ ਤੀਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ ਲਗਾਤਾਰ ਦੇਖਿਆ ਜਾਵੇ ਤਾਂ ਗੱਲ ਜਿਹੜੀ ਹੈ ਕਾਂਗਰਸ ਅਤੇ ਬੀਜੇਪੀ ਦੇ ਵਿੱਚ ਆ ਰਹੀ ਹੈ ਕਿ ਕੌਣ ਜਿਹੜਾ ਹੈ ਅੱਗੇ ਆਂਦਾ ਹੈ। ਲੀਡ ਜਿਹੜਾ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਕਰ ਰਹੇ ਨੇ। ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਹੁਣ ਤੱਕ ਚਾਰ ਰਾਊਂਡ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਲੀਡ ਕਰ ਰਹੇ ਨੇ। ਇਸ ਨਤੀਜਿਆਂ ਦੇ ਬਾਰੇ ਪੂਰੀ ਅਪਡੇਟਸ ਲਵਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਅਪਡੇਟਸ ਆ ਰਹੀਆਂ ਨੇ ਹੁਣ ਤੱਕ ਚਾਰ ਰਾਊਂਡ ਤੋਂ ਬਾਅਦ?
ਬਿਲਕੁਲ, ਅਗਰ ਚਾਰ ਰਾਊਂਡ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਸਿੱਕਾ ਹੈ ਉਹ ਸੰਜੀਵ ਅਰੋੜੇ ਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਿਹੜਾ ਸਭ ਤੋਂ ਵੱਡਾ ਉਲਟ ਫੇਰ ਇਸ ਚੋਣਾਂ ਦੇ ਵਿੱਚ ਨਤੀਜਿਆਂ ਜਿਹੜਾ ਨਜ਼ਰ ਆ ਰਿਹਾ, ਜਿਹੜਾ ਭਾਜਪਾ ਦਾ ਵੋਟ ਬੈਂਕ ਵਧਿਆ, ਕਿਉਂਕਿ ਅਸੀਂ ਲਗਾਤਾਰ ਗੱਲ ਕਰ ਰਹੇ ਸੀ ਕਿ ਭਾਜਪਾ ਇਸ ਵਾਰ ਕੁਝ ਅਲੱਗ ਕਰੇਗੀ। ਤਾਂ ਤੁਸੀਂ ਦੇਖੋ, ਜਦੋਂ ਤਿੰਨ ਰਾਊਂਡ ਦੇ ਨਤੀਜੇ ਪੂਰੇ ਹੁੰਦੇ ਨੇ ਤੇ ਉਸ ਵੇਲੇ 5200 ਵੋਟਾਂ ਜਿਹੜੀਆਂ ਸੀ ਉਹ ਜੀਵਨ ਗੁਪਤਾ ਨੂੰ ਸੀ ਤੇ 5000 ਭਰਤ ਭੂਸ਼ਣ ਆਸ਼ੂ ਨੂੰ ਸੀ। ਤਾਂ ਕੁੱਲ ਮਿਲਾ ਕੇ ਅਗਰ ਕਲੋਜ਼ ਫਾਈਟ ਦੀ ਗੱਲ ਕੀਤੀ ਜਾਵੇ ਤੇ ਉਹ ਜਿਹੜੀ ਹੈ ਭਾਜਪਾ ਤੇ ਕਾਂਗਰਸ ਵਿਚਾਲੇ ਚੱਲ ਰਹੀ ਹੈ, ਕਿਉਂਕਿ ਲੱਗ ਰਿਹਾ ਹੈ ਕਿ ਸੰਜੀਵ ਅਰੋੜਾ ਆਪਣਾ ਜਿਹੜਾ ਸਿਕੰਦਰ ਹੈ ਬਣ ਸਕਣਗੇ, ਲੇਕਿਨ ਭਾਜਪਾ ਨੇ ਜਿਹੜੀ ਇੱਕ ਛਾਲ ਮਾਰੀ ਹੈ ਉਹ ਕਿਤੇ ਨਾ ਕਿਤੇ ਇਸ ਵੇਲੇ ਪੂਰੇ ਇਸ ਇਲੈਕਸ਼ਨ ਦਾ ਇੱਕ ਸੈਂਟਰ ਪੁਆਇੰਟ ਬਣ ਗਈਆਂ ਨੇ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਆਈ ਹੈ ਉਹ ਇੱਕ ਅਲੱਗ ਫੈਕਟਰ ਹੈ, ਕਿਉਂਕਿ ਰਵਨੀਤ ਬਿੱਟੂ ਕਾਫੀ ਚੋਣਾਂ 'ਚ ਮਿਹਨਤ ਕਰ ਰਹੇ ਸੀ, ਕਾਫੀ ਜ਼ਿਆਦਾ ਸੜਕਾਂ ਤੇ ਉਤਰੇ ਸੀ ਔਰ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਭਾਜਪਾ ਜ਼ਰੂਰ ਕਰੇ ਸੀ। ਲੋਕ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾ ਰਹੇ ਸੀ ਕਿ ਭਾਜਪਾ ਨੂੰ ਵੋਟਾਂ ਬਹੁਤ ਪਈਆਂ ਨੇ ਔਰ ਉਹ ਗੱਲ ਕਿਤੇ ਨਾ ਕਿਤੇ ਇਸ ਵੇਲੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਹਿਲੇ ਹੀ ਅਗਰ ਤਿੰਨ ਜਾਂ ਚਾਰ ਰਾਊਂਡਾਂ ਦੀ ਗੱਲ ਕਰੀਏ ਤਾਂ ਤਿੰਨ ਚਾਰ ਰਾਊਂਡ ਦੇ ਵਿੱਚ ਹੀ ਭਾਰਤ ਭੂਸ਼ਣ ਆਸ਼ੂ ਪਿਛੜਦੇ ਨਜ਼ਰ ਆ ਰਹੇ ਨੇ। ਇੱਕ ਵਾਰੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਹੋਏ ਹੋਣ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੋਵੇ ਕਿ ਠੀਕ ਹੈ ਜੀ, ਤੁਹਾਡੀ ਮੇਰੀ ਕਲੋਜ਼ ਫਾਈਟ ਹੈ। ਤਾਂ ਅਗਰ ਚਾਰ ਰਾਊਂਡਾਂ ਦੀ ਗੱਲ ਕਰੀ ਜਾਵੇ ਤਾਂ 3500 ਦੇ ਕਰੀਬ ਜਿਹੜਾ ਹੈ ਮਾਰਜਨ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਕਿ ਇਹਦਾ ਮਤਲਬ ਹਰ ਇੱਕ ਰਾਊਂਡ ਦੇ ਵਿੱਚ 1000 ਦਾ ਆਲਮੋਸਟ ਜਿਹੜਾ ਹੈ ਉਹ ਫਰਕ ਲੈ ਕੇ ਦੋਨੇ ਪਾਰਟੀਆਂ ਦੇ ਮੁਕਾਬਲੇ ਜਿਹੜਾ ਹੈ ਸੰਜੀਵ ਅਰੋੜਾ ਚੱਲ ਰਹੇ ਨੇ। ਤਾਂ ਅਗਰ 14 ਰਾਊਂਡਾਂ ਦੀ ਗੱਲ ਕੀਤੀ ਜਾਵੇ, ਅਗਰ ਇਸੇ ਆਂਕੜੇ ਨਾਲ ਚੱਲੀਏ ਤਾਂ ਤਕਰੀਬਨ 12 ਤੋਂ 14,000 ਦੀ ਜਿੱਤ ਜਿਹੜੇ ਹੈ ਸੰਜੀਵ ਅਰੋੜਾ ਪ੍ਰਾਪਤ ਕਰ ਸਕਦੇ ਨੇ। ਪਰ ਫਿਲਹਾਲ ਅਗਰ ਇਸ ਵਾਰ ਕੋਈ ਚੋਣਾਂ ਦੇ ਵਿੱਚ ਅਗਰ ਕਰਿਜ਼ਮਾ ਜਿਹੜਾ ਸਾਹਮਣੇ ਆਇਆ ਹੈ, ਉਹ ਭਾਜਪਾ ਨਜ਼ਰ ਆਂਦੀ ਬਿਲਕੁਲ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਇੱਕਦਮ ਜਿਹੜੀ ਭਾਜਪਾ ਨੇ ਬਾਜੀ ਮਾਰੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਅੱਗੇ ਆ ਰਹੇ ਸੀ BJP ਤੋਂ ਦੇਖਿਆ ਜਾਏ ਤਾਂ ਇੱਕਦਮ ਜਦੋਂ ਇੱਕ ਰਾਊਂਡ ਤੋਂ ਬਾਅਦ, ਤੀਸਰੇ ਰਾਊਂਡ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ BJP ਜਿਹੜੀ ਹੈ ਉਹ ਲੀਡ ਕਰਨ ਲੱਗ ਗਈ।
ਤੁਸੀਂ ਦੇਖੋ ਕਿ BJP basically, ਤੁਸੀਂ ਦੇਖੋ ਕਿ ਸ਼ਹਿਰੀ ਖੇਤਰ ਹੈ, ਇਹਦੇ ਵਿੱਚ ਕੋਈ ਪਿੰਡ ਨਹੀਂ ਸੀ, ਪਿੰਡਾਂ ਨਾ ਹੋਣ ਕਰਕੇ ਸ਼ਹਿਰੀ ਖੇਤਰ ਦਾ ਪ੍ਰਭਾਵ ਸੀ ਔਰ ਸ਼ਹਿਰੀ ਖੇਤਰ ਜਿਹੜਾ ਹੈ ਕਿਤੇ ਨਾ ਕਿਤੇ ਵੋਟ ਕੱਟਦਾ ਨਜ਼ਰ ਆ ਰਿਹਾ ਹੈ। ਪਰ ਦੇਖੋ, ਵੋਟ ਕੱਟਦਾ ਕਿੱਦਾਂ ਪਿਆ ਵਾ? ਵੋਟ ਕਾਂਗਰਸ ਦਾ ਕੱਟ ਹੋ ਰਿਹਾ। ਆਮ ਆਦਮੀ ਪਾਰਟੀ ਦਾ ਵੋਟ ਕੱਟ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਜਿੰਨਾ ਵੋਟਰ ਸੀ, ਅਸੀਂ ਉਮੀਦ ਕਰ ਰਹੇ ਸੀ, ਉਹਦੇ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ, ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪਰ ਭਾਰਤ ਭੂਸ਼ਣ ਆਸ਼ੂ ਦੇ ਬਰਾਬਰ ਆ ਕੇ ਭਾਜਪਾ ਦਾ ਖੜਾ ਹੋਣਾ, ਉਹ ਬਿਲਕੁਲ ਕਿਤੇ ਨਾ ਕਿਤੇ ਸਾਈਨ ਹੈ ਕਿ ਕਾਂਗਰਸ ਦੀ ਜਿਹੜੀ ਆਪਸੀ ਫੁੱਟ ਸੀ, ਉਸ ਕਰਕੇ ਉਹਨਾਂ ਨੂੰ ਨੁਕਸਾਨ ਹੋਇਆ ਔਰ ਉਸ ਫੁੱਟ ਦਾ ਨੁਕਸਾਨ ਜਿਹੜਾ ਹੈ ਨਾ ਚੋਣਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਭਾਜਪਾ ਦਾ ਵੋਟ ਬੈਂਕ ਵੱਧਦਾ ਨਜ਼ਰ ਆ ਰਿਹਾ। ਪਹਿਲੇ ਤੁਸੀਂ ਦੋ ਰਾਊਂਡ ਦੇਖੋ, ਦੋ ਰਾਊਂਡ 'ਚ ਭਾਜਪਾ ਕਿਤੇ ਨਜ਼ਰ ਨਹੀਂ ਸੀ ਆ ਰਹੀ। ਅਸੀਂ ਵੀ ਇਸ ਚੀਜ਼ ਤੇ ਚਰਚਾ ਕਰ ਰਹੇ ਸੀ ਕਿ ਭਾਜਪਾ 3 ਨੰਬਰ ਆਏਗੀ, ਲੇਕਿਨ ਇਸ ਦਾ ਅਚਾਨਕ ਜਿਹੜਾ ਹੈ ਇੱਕ ਰਾਊਂਡ ਦੇ ਵਿੱਚ ਹੀ ਭਾਜਪਾ ਨੂੰ ਇਸ ਤਰੀਕੇ ਦਾ ਪੁਸ਼ਬੈਕ ਮਿਲਦਾ ਹੈ ਤਾਂ ਭਾਜਪਾ ਅੱਗੇ ਆਂਦੀ ਹੈ ਔਰ ਭਾਜਪਾ ਤੇ ਕਾਂਗਰਸ ਵਿਚਾਲੇ 2-3 ਨੰਬਰ ਦੀ ਫਾਈਟ ਇਸ ਪੂਰੀ ਚੋਣ ਪ੍ਰਕਿਰਿਆ 'ਚ ਰਹੇਗੀ, ਜਿੰਨੀ ਦੇਰ ਤੱਕ ਅਸੀਂ ਚਰਚਾ ਕਰਦੇ ਰਹਾਂਗੇ। ਪਰ ਲੱਗ ਰਿਹਾ ਹੈ ਕਿ ਇਸ ਵੇਲੇ ਬਾਜੀ ਜਿਹੜੇ ਸੰਜੀਵ ਅਰੋੜਾ ਮਾਰਨਗੇ, ਸੰਜੀਵ ਅਰੋੜਾ ਇਸ ਵੇਲੇ ਜੇਤੂ ਨਜ਼ਰ ਆ ਰਹੇ ਨੇ, ਕਿਉਂਕਿ ਡਿਫਰੈਂਸ ਬਹੁਤ ਜ਼ਿਆਦਾ। ਤੁਸੀਂ ਦੇਖੋ ਕਿ 3500 ਦੇ ਕਰੀਬ ਡਿਫਰੈਂਸ ਪਹੁੰਚ ਚੁੱਕਾ, ਪਲੱਸ ਹੈ, 3500 ਤੋਂ ਪਲੱਸ ਹੈ, ਕਿਉਂਕਿ ਜਿਸ ਵੇਲੇ ਅਸੀਂ ਕਰ ਰਹੇ ਹਾਂ ਉਸ ਵੇਲੇ ਕਾਊਂਟਿੰਗ ਚੱਲ ਰਹੀ ਹੈ। ਤਾਂ ਇਹ ਜਿਹੜੇ ਰਾਊਂਡ ਨੇ, ਨਤੀਜੇ ਨੇ, ਕਿਉਂਕਿ ਹਰ 20 ਮਿੰਟ ਬਾਅਦ ਇੱਕ ਰਾਊਂਡ ਆਉਣਾ ਸ਼ੁਰੂ ਹੋ ਜਾਂਦਾ। ਪਹਿਲੇ ਜਦੋਂ ਹੁੰਦਾ ਕਿ ਚੈਕਿੰਗ ਕਰਾਣੀ ਹੁੰਦੀ ਹੈ, ਇਸ ਕਰਕੇ ਪਹਿਲਾ ਨਤੀਜਾ ਸਵੇਰੇ 9 ਵਜੇ ਤੋਂ ਬਾਅਦ ਆਇਆ, ਲੇਕਿਨ ਉਸ ਤੋਂ ਬਾਅਦ ਲਗਾਤਾਰ ਕਾਊਂਟਿੰਗ ਚੱਲ ਰਹੀ ਹੈ। ਲੇਕਿਨ ਭਾਜਪਾ ਦਾ ਵੋਟ ਬੈਂਕ ਵਧਣਾ ਇਹ ਕਿਤੇ ਨਾ ਕਿਤੇ ਸਾਫ਼ ਦਰਸਾਉਂਦਾ ਹੈ ਕਿ ਇਸ ਵਾਰ ਜਿਹੜਾ ਹੈ ਭਾਜਪਾ ਦਾ ਕਰਿਜ਼ਮਾ ਚੱਲ ਰਿਹਾ ਹੈ ਔਰ ਉਹ ਕਰਿਜ਼ਮਾ 2027 ਵਿੱਚ ਵੀ ਹੋਏਗਾ। ਇਹ ਸਾਰੀ ਸਿਆਸੀ ਪਾਰਟੀਆਂ ਚੀਜ਼ ਨੂੰ ਸਮਝ ਲੈਣ ਕਿ ਭਾਜਪਾ ਲੀਡ ਕਰਦੀ ਨਜ਼ਰ ਆ ਰਹੀ ਹੈ ਜੀ।
ਕਿਉਂਕਿ ਬਿਲਕੁਲ ਇਸ ਜਿਹੜੀਆਂ ਅਗਰ ਚੋਣਾਂ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਤੇ ਇਹਦਾ ਕਨੈਕਸ਼ਨ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ, ਉਹਦੇ ਨਾਲ ਵੀ ਕੀਤਾ ਜਾ ਰਿਹਾ ਕਿ ਲੋਕਾਂ ਦੀ ਪਸੰਦ ਕਿੱਥੇ ਜਾ ਰਹੀ ਹੈ, ਕਿ ਇਹਨਾਂ ਨਾਲ ਇਹਦਾ ਕਨੈਕਟ ਹੁੰਦਾ ਹੈ?
ਦੇਖੋ, ਹਾਲੇ ਫਿਲਹਾਲ ਇਹ ਕਹਿਣਾ ਬਹੁਤ ਮੁਸ਼ਕਲ ਹੈ ਕਿਉਂਕਿ ਜਿੰਨੀ ਦੇਰ ਤੱਕ ਨਤੀਜੇ ਨਹੀਂ ਆ ਪਾਉਂਦੇ, ਕਿਉਂਕਿ ਹਾਲੇ ਤੱਕ ਤੇ ਜਿੰਨੇ ਤੱਕ ਅਸੀਂ ਟ੍ਰੈਂਡ ਦੀ ਗੱਲ ਕਰ ਰਹੇ ਹਾਂ, ਪਰ ਟ੍ਰੈਂਡਿੰਗ ਦੇ ਵਿੱਚ ਭਾਜਪਾ ਦਾ 2 ਨੰਬਰ ਤੇ ਪਹੁੰਚਣਾ ਇਹ ਹੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਦਾ ਕਰਿਸ਼ਮਾ ਨਾ ਕਰ ਪਾਣਾ, ਇਹ ਸਾਰੇ ਫੈਕਟਰ ਜਿਹੜੇ ਨੇ ਕਾਊਂਟ ਕਰ ਰਹੇ ਨੇ। ਤਾਂ ਤੁਸੀਂ ਦੇਖੋ ਕਿ ਸੰਜੀਵ ਅਰੋੜਾ ਜੋ ਕਿ ਇੱਕ ਕਹਿ ਰਹੇ ਨਾ ਕਿ slow and steady wins the race, ਉਹ ਹੌਲੀ ਹੌਲੀ ਜਿਹੜੀ ਉਹਨਾਂ ਦੀ ਦੌੜ ਸੀ ਉਸ ਨੂੰ ਫੜ ਕੇ ਉਹਨਾਂ ਨੇ ਰੱਖਿਆ ਹੈ ਔਰ ਉਸ ਦੌੜ ਤੇ ਚੱਲ ਰਹੇ ਨੇ। ਔਰ ਸੰਜੀਵ ਅਰੋੜਾ ਦਾ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਸੀ ਕਿ ਇੱਕ ਵੱਡਾ ਮੁਕਾਬਲਾ, ਵੱਡਾ ਮੁਕਾਬਲਾ ਨਜ਼ਰ ਨਹੀਂ ਆ ਰਿਹਾ ਹੈ। ਵੱਡਾ ਮੁਕਾਬਲਾ ਇੱਥੇ ਨਹੀਂ ਤੁਸੀਂ ਕਹਿ ਸਕਦੇ ਕਿ ਕਿਉਂਕਿ ਲਗਾਤਾਰ ਪਹਿਲੇ ਰਾਊਂਡ ਤੋਂ ਲੈ ਕੇ ਤੁਸੀਂ ਦੇਖੋ ਹੁਣ ਤੱਕ ਸੰਜੀਵ ਅਰੋੜਾ ਅਪ ਚੱਲ ਰਹੇ ਨੇ। ਜੇਕਰ ਉਹ ਅਪ ਚੱਲ ਰਹੇ ਨੇ ਤਾਂ ਇਹਦਾ ਮਤਲਬ ਜਿਹੜਾ ਹੈ ਕਿ ਸਟੱਡੀ ਜਿਹੜੀ ਆਮ ਜਨਤਾ ਸੀ, ਜਿਹੜੀ ਇੱਕ ਵੋਟਰ ਸੀ, ਉਹਦੇ ਮਨ ਬਣਾਇਆ ਸੀ ਕਿ ਅਸੀਂ ਸੰਜੀਵ ਅਰੋੜਾ ਨੂੰ ਵੋਟ ਕਰਨਾ ਹੈ, ਆਮ ਆਦਮੀ ਪਾਰਟੀ ਨੂੰ ਵੋਟ ਕਰਨਾ ਹੈ, ਉਹਨਾਂ ਨੇ ਵੋਟ ਕੀਤਾ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਐਗਜ਼ਾਮੀਨੇਸ਼ਨ ਹੈ ਨਾ, ਇਸ ਵੇਲੇ ਵੀ ਜਿਹੜਾ ਚੱਲ ਰਿਹਾ ਹੈ, ਠੀਕ ਹੈ, ਰਿਜ਼ਲਟ ਆ ਰਹੇ ਨੇ, ਲੇਕਿਨ ਫਿਲਹਾਲ ਉਹ ਕਾਂਗਰਸ ਅਤੇ ਭਾਜਪਾ ਦਾ ਚੱਲ ਰਿਹਾ ਹੈ, ਲੇਕਿਨ ਸੰਜੀਵ ਅਰੋੜਾ ਜਿਹੜਾ ਹੈ ਲਗਾਤਾਰ ਆਪਣੇ ਜਿੱਤ ਦੇ ਕਦਮ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ ਜੀ।
ਸੋ ਬਿਲਕੁਲ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟਸ ਦਿੰਦੇ ਰਵਾਂਗੇ ਤੇ ਚਾਰ ਰਾਊਂਡ ਜਿਹੜੇ ਨੇ ਉਹ ਹੋ ਚੁੱਕੇ ਨੇ, 14 ਰਾਊਂਡ ਹੋਣੇ ਨੇ। ਤੁਹਾਨੂੰ ਦੱਸ ਦਈਏ ਕਿ ਚਾਰ ਰਾਊਂਡ ਜਿਹੜੇ ਹੋ ਚੁੱਕੇ ਨੇ, ਜਿਸ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲੀਡ ਕਰ ਰਹੇ ਨੇ, ਜਿਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ BJP ਜਿਹੜੀ ਹੈ ਜੀਵਨ ਗੁਪਤਾ, ਉਹ ਅੱਗੇ ਆ ਰਹੇ ਨੇ, ਤਾਂ ਤੀਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ, ਜਿਸ ਤੋਂ ਬਾਅਦ ਹੁਣ ਲਗਾਤਾਰ ਦੇਖਿਆ ਜਾਵੇ ਤਾਂ ਗੱਲ ਜਿਹੜੀ ਹੈ ਕਾਂਗਰਸ ਅਤੇ BJP ਦੇ ਵਿੱਚ ਆ ਰਹੀ ਹੈ ਕਿ ਕੌਣ ਜਿਹੜਾ ਹੈ ਅੱਗੇ ਆਂਦਾ ਹੈ। ਲੀਡ ਜਿਹੜਾ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਕਰ ਰਹੇ ਨੇ। ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਦੱਸ ਦਈਏ ਕਿ ਹੁਣ ਤੱਕ ਚਾਰ ਰਾਊਂਡ ਹੋ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਲਗਾਤਾਰ ਲੀਡ ਕਰ ਰਹੇ ਨੇ। ਇਸ ਨਤੀਜਿਆਂ ਦੇ ਬਾਰੇ ਪੂਰੀ ਅਪਡੇਟਸ ਲਵਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕੀ ਅਪਡੇਟਸ ਆ ਰਹੀਆਂ ਨੇ ਹੁਣ ਤੱਕ ਚਾਰ ਰਾਊਂਡ ਤੋਂ ਬਾਅਦ?
ਬਿਲਕੁਲ, ਅਗਰ ਚਾਰ ਰਾਊਂਡ ਦੀ ਗੱਲ ਕਰੀਏ ਤਾਂ ਇਸ ਵੇਲੇ ਜਿਹੜਾ ਸਿੱਕਾ ਹੈ ਉਹ ਸੰਜੀਵ ਅਰੋੜੇ ਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਿਹੜਾ ਸਭ ਤੋਂ ਵੱਡਾ ਉਲਟ ਫੇਰ ਇਸ ਚੋਣਾਂ ਦੇ ਵਿੱਚ ਨਤੀਜਿਆਂ ਜਿਹੜਾ ਨਜ਼ਰ ਆ ਰਿਹਾ, ਜਿਹੜਾ ਭਾਜਪਾ ਦਾ ਵੋਟ ਬੈਂਕ ਵਧਿਆ, ਕਿਉਂਕਿ ਅਸੀਂ ਲਗਾਤਾਰ ਗੱਲ ਕਰ ਰਹੇ ਸੀ ਕਿ ਭਾਜਪਾ ਇਸ ਵਾਰ ਕੁਝ ਅਲੱਗ ਕਰੇਗੀ। ਤਾਂ ਤੁਸੀਂ ਦੇਖੋ, ਜਦੋਂ ਤਿੰਨ ਰਾਊਂਡ ਦੇ ਨਤੀਜੇ ਪੂਰੇ ਹੁੰਦੇ ਨੇ ਤੇ ਉਸ ਵੇਲੇ 5200 ਵੋਟਾਂ ਜਿਹੜੀਆਂ ਸੀ ਉਹ ਜੀਵਨ ਗੁਪਤਾ ਨੂੰ ਸੀ ਤੇ 5000 ਭਰਤ ਭੂਸ਼ਣ ਆਸ਼ੂ ਨੂੰ ਸੀ। ਤਾਂ ਕੁੱਲ ਮਿਲਾ ਕੇ ਅਗਰ ਕਲੋਜ਼ ਫਾਈਟ ਦੀ ਗੱਲ ਕੀਤੀ ਜਾਵੇ ਤੇ ਉਹ ਜਿਹੜੀ ਹੈ ਭਾਜਪਾ ਤੇ ਕਾਂਗਰਸ ਵਿਚਾਲੇ ਚੱਲ ਰਹੀ ਹੈ, ਕਿਉਂਕਿ ਲੱਗ ਰਿਹਾ ਹੈ ਕਿ ਸੰਜੀਵ ਅਰੋੜਾ ਆਪਣਾ ਜਿਹੜਾ ਸਿਕੰਦਰ ਹੈ ਬਣ ਸਕਣਗੇ, ਲੇਕਿਨ ਭਾਜਪਾ ਨੇ ਜਿਹੜੀ ਇੱਕ ਛਾਲ ਮਾਰੀ ਹੈ ਉਹ ਕਿਤੇ ਨਾ ਕਿਤੇ ਇਸ ਵੇਲੇ ਪੂਰੇ ਇਸ ਇਲੈਕਸ਼ਨ ਦਾ ਇੱਕ ਸੈਂਟਰ ਪੁਆਇੰਟ ਬਣ ਗਈਆਂ ਨੇ, ਕਿਉਂਕਿ ਭਾਜਪਾ ਜਿਸ ਤਰੀਕੇ ਨਾਲ ਅੱਗੇ ਆਈ ਹੈ ਉਹ ਇੱਕ ਅਲੱਗ ਫੈਕਟਰ ਹੈ, ਕਿਉਂਕਿ ਰਵਨੀਤ ਬਿੱਟੂ ਕਾਫੀ ਚੋਣਾਂ 'ਚ ਮਿਹਨਤ ਕਰ ਰਹੇ ਸੀ, ਕਾਫੀ ਜ਼ਿਆਦਾ ਸੜਕਾਂ ਤੇ ਉਤਰੇ ਸੀ ਔਰ ਲੱਗ ਰਿਹਾ ਸੀ ਕਿ ਸ਼ਾਇਦ ਕੁਝ ਭਾਜਪਾ ਜ਼ਰੂਰ ਕਰੇ ਸੀ। ਲੋਕ ਇਸ ਤਰ੍ਹਾਂ ਦੀ ਕਿਆਸਰਾਈਆਂ ਲਗਾ ਰਹੇ ਸੀ ਕਿ ਭਾਜਪਾ ਨੂੰ ਵੋਟਾਂ ਬਹੁਤ ਪਈਆਂ ਨੇ ਔਰ ਉਹ ਗੱਲ ਕਿਤੇ ਨਾ ਕਿਤੇ ਇਸ ਵੇਲੇ ਨਤੀਜਿਆਂ ਦੇ ਵਿੱਚ ਸਾਹਮਣੇ ਆ ਰਹੀ ਹੈ। ਔਰ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪਹਿਲੇ ਹੀ ਅਗਰ ਤਿੰਨ ਜਾਂ ਚਾਰ ਰਾਊਂਡਾਂ ਦੀ ਗੱਲ ਕਰੀਏ ਤਾਂ ਤਿੰਨ ਚਾਰ ਰਾਊਂਡ ਦੇ ਵਿੱਚ ਹੀ ਭਾਰਤ ਭੂਸ਼ਣ ਆਸ਼ੂ ਪਿਛੜਦੇ ਨਜ਼ਰ ਆ ਰਹੇ ਨੇ। ਇੱਕ ਵਾਰੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਕਿ ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਅੱਗੇ ਹੋਏ ਹੋਣ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੋਵੇ ਕਿ ਠੀਕ ਹੈ ਜੀ, ਤੁਹਾਡੀ ਮੇਰੀ ਕਲੋਜ਼ ਫਾਈਟ ਹੈ। ਤਾਂ ਅਗਰ ਚਾਰ ਰਾਊਂਡਾਂ ਦੀ ਗੱਲ ਕਰੀ ਜਾਵੇ ਤਾਂ 3500 ਦੇ ਕਰੀਬ ਜਿਹੜਾ ਹੈ ਮਾਰਜਨ ਹੋ ਚੁੱਕਾ ਹੈ। ਤਾਂ ਤੁਸੀਂ ਦੇਖੋ ਕਿ ਇਹਦਾ ਮਤਲਬ ਹਰ ਇੱਕ ਰਾਊਂਡ ਦੇ ਵਿੱਚ 1000 ਦਾ ਆਲਮੋਸਟ ਜਿਹੜਾ ਹੈ ਉਹ ਫਰਕ ਲੈ ਕੇ ਦੋਨੇ ਪਾਰਟੀਆਂ ਦੇ ਮੁਕਾਬਲੇ ਜਿਹੜਾ ਹੈ ਸੰਜੀਵ ਅਰੋੜਾ ਚੱਲ ਰਹੇ ਨੇ। ਤਾਂ ਅਗਰ 14 ਰਾਊਂਡਾਂ ਦੀ ਗੱਲ ਕੀਤੀ ਜਾਵੇ, ਅਗਰ ਇਸੇ ਆਂਕੜੇ ਨਾਲ ਚੱਲੀਏ ਤਾਂ ਤਕਰੀਬਨ 12 ਤੋਂ 14 ਹਜ਼ਾਰ ਦੀ ਜਿੱਤ ਜਿਹੜੇ ਹੈ ਸੰਜੀਵ ਅਰੋੜਾ ਪ੍ਰਾਪਤ ਕਰ ਸਕਦੇ ਨੇ। ਪਰ ਫਿਲਹਾਲ ਅਗਰ ਇਸ ਵਾਰ ਕੋਈ ਚੋਣਾਂ ਦੇ ਵਿੱਚ ਅਗਰ ਕਰਿਜ਼ਮਾ ਜਿਹੜਾ ਸਾਹਮਣੇ ਆਇਆ ਹੈ, ਉਹ ਭਾਜਪਾ ਨਜ਼ਰ ਆਂਦੀ ਬਿਲਕੁਲ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ।
ਇੱਕਦਮ ਜਿਹੜੀ ਭਾਜਪਾ ਨੇ ਬਾਜੀ ਮਾਰੀ ਹੈ, ਕਿਉਂਕਿ ਪਹਿਲਾਂ ਦੇਖਿਆ ਜਾਏ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਸੀਗੇ ਉਹ ਅੱਗੇ ਆ ਰਹੇ ਸੀ BJP ਤੋਂ। ਦੇਖਿਆ ਜਾਏ ਤਾਂ ਇੱਕਦਮ ਜਦੋਂ ਇੱਕ ਰਾਊਂਡ ਤੋਂ ਬਾਅਦ, ਤੀਸਰੇ ਰਾਊਂਡ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ BJP ਜਿਹੜੀ ਹੈ ਉਹ ਲੀਡ ਕਰਨ ਲੱਗ ਗਈ।
ਤੁਸੀਂ ਦੇਖੋ ਕਿ BJP basically, ਤੁਸੀਂ ਦੇਖੋ ਕਿ ਸ਼ਹਿਰੀ ਖੇਤਰ ਹੈ, ਇਹਦੇ ਵਿੱਚ ਕੋਈ ਪਿੰਡ ਨਹੀਂ ਸੀ, ਪਿੰਡਾਂ ਨਾ ਹੋਣ ਕਰਕੇ।